ਸਤਿ ਸ਼੍ਰੀ ਅਕਾਲ ਜੀ, ਮੈਂ ਪ੍ਰੀਤ ਗਰੇਵਾਲ ਤੇ ਉਮੀਦ ਕਰਦਾ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਦੋਸਤੋ, ਸਵੇਰ ਤੋਂ ਹੀ ਸੋਸ਼ਲ ਮੀਡੀਆ ਦੇ ਪਲੇਟਫਾਰਮ ਦੇ ਉੱਪਰ ਇੱਕ ਖਬਰ ਵਾਇਰਲ ਹੋ ਰਹੀ ਸੀ ਕਿ ਨੱਬੇ ਦਸ਼ਕ ਦੇ ਹੀਰੋ, ਪੰਜਾਬ ਦੇ ਹੀ-ਮੈਨ ਜਾਣੀ ਕਿ dharmendra ਇਸ ਦੁਨੀਆ ਦੇ ਵਿੱਚ ਨਹੀਂ ਰਹੇ। ਕੱਲ੍ਹ ਤੋਂ ਖਬਰਾਂ ਸਾਹਮਣੇ ਆ ਰਹੀਆਂ ਸੀ ਕਿ dharmendra ਦੀ ਜਿਹੜੀ ਸਿਹਤ ਜਿਹੜੀ ਵਿਗੜ ਚੁੱਕੀ ਹੈ ਤੇ ਉਹਨਾਂ ਨੂੰ ਮੁੰਬਈ ਦੇ ਇੱਕ ਨਿੱਜੀ ਹਸਪਤਾਲ ਦੇ ਵਿੱਚ ਭਰਤੀ ਕਰਾਇਆ ਗਿਆ ਤੇ ਉਹ ਵੈਂਟੀਲੇਟਰ ਸਪੋਰਟ ਤੇ ਨੇ। ਪਰ ਤੜਕਸਾਰ ਹੀ ਇਹ ਖਬਰਾਂ ਸਾਹਮਣੇ ਆਈਆਂ ਸੀ ਕਿ dharmendra ਇਸ ਦੁਨੀਆ ਦੇ ਵਿੱਚ ਨਹੀਂ ਰਹੇ। ਪਰ ਹੁਣ ਜੋ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਇਹ ਜਿੰਨੀਆਂ ਵੀ ਖਬਰਾਂ ਸਾਰੀਆਂ ਸੋਸ਼ਲ ਮੀਡੀਆ ਪਲੇਟਫਾਰਮ ਦੇ ਉੱਪਰ ਚੱਲ ਰਹੀਆਂ ਸੀਗੀਆਂ, ਇਹ ਸਾਰੀਆਂ ਹੀ ਇਹ ਅਫਵਾਹਾਂ ਨਿਕਲੀਆਂ ਨੇ। ਉਹਨਾਂ ਦੀ ਬੇਟੀ ਈਸ਼ਾ deol ਨੇ ਇੰਸਟਾਗ੍ਰਾਮ ਤੇ ਇੱਕ ਸਟੋਰੀ ਸਾਂਝੀ ਕਰਦੇ ਹੋਏ ਲਿਖਿਆ ਕਿ ਮੈਂ ਸਾਰੇ ਸੋਸ਼ਲ ਮੀਡੀਆ ਨੂੰ ਤੇ ਕੁਝ ਨਿਊਜ਼ ਚੈਨਲਾਂ ਨੂੰ ਹੱਥ ਜੋੜ ਕੇ ਅਪੀਲ ਕਰਦੇ ਹਾਂ ਕਿ ਪਿਤਾ ਜੋ ਸਾਡੇ ਨੇ ਉਹ ਬਿਲਕੁਲ ਠੀਕ ਨੇ, ਉਹਨਾਂ ਖਿਲਾਫ ਜਿਹੜੀਆਂ ਅਫਵਾਹਾਂ ਫੈਲਾਈਆਂ ਜਾ ਰਹੀਆਂ ਨੇ ਬਿਲਕੁਲ ਝੂਠੀਆਂ ਨੇ, ਉਹਨਾਂ ਦੀ ਸਿਹਤ ਦੇ ਵਿੱਚ ਸਵੇਰ ਤੋਂ ਹੀ ਸੁਧਾਰ ਹੋ ਰਿਹਾ। ਸੋ ਇੱਕ ਵਾਰੀ ਫੇਰ ਦੱਸ ਦੇਣਾ ਚਾਹੁੰਦਾ ਕਿ ਨੱਬੇ ਦਸ਼ਕ ਦੇ ਜੋ ਹੀਰੋ ਦੇ ਲਈ ਅਫਵਾਹਾਂ ਫੈਲਾਈਆਂ ਜਾ ਰਹੀਆਂ ਸੀ ਕਿ dharmendra ਹੀ ਮੈਨ ਜੋ ਲੈਜੈਂਡ ਨੇ ਉਹ ਸਾਡੇ ਵਿਚਕਾਰ ਨਹੀਂ ਰਹੇ, ਇਹ ਸਾਰੀ ਖਬਰ ਅਫਵਾਹ ਸੀਗੀ। ਹੁਣ ਖਬਰ ਇਹ ਹੈ ਕਿ ਉਹਨਾਂ ਦੀ ਬੇਟੀ ਈਸ਼ਾ deol ਵੱਲੋਂ ਇਹ ਜਾਣਕਾਰੀ ਦਿੱ- ਦਿੱਤੀ ਗਈ ਹੈ ਇੰਸਟਾਗ੍ਰਾਮ ਤੇ ਸਟੋਰੀ ਅਪਲੋਡ ਕਰਕੇ ਕਿ ਸਾਡੇ ਫਾਦਰ ਸਾਹਿਬ ਬਿਲਕੁਲ ਠੀਕ ਨੇ, ਉਹਨਾਂ ਦੀ ਸਿਹਤ ਦੇ ਵਿੱਚ ਸੁਧਾਰ ਹੋ ਰਿਹਾ, ਸੋ ਅਫਵਾਹਾਂ ਤੋਂ ਗੁਰੇਜ਼ ਕੀਤਾ ਜਾਵੇ। ਸੋ ਬਹੁਤ ਬਹੁਤ ਧੰਨਵਾਦ।
We at G N A University see potential in everyone and everything around us. We drive innovation and entrepreneurship. We groom competent global citizens to affect positive change around them.